ਪਾਕਿਸਤਾਨ ਨੇ ਫਿਰ ਕੀਤੀ ਨਾਪਾਕ ਹਰਕਤ, ਲਗਾਤਾਰ ਕੀਤੀ ਜਾ ਰਹੀ ਆ ਗੋਲਾਬਾਰੀ, ਡਰੋਨ ਸੁੱਟੇ ਜਾ ਰਹੇ ਨੇ। ਤਾਂ ਫਿਰੋਜ਼ਪੁਰ ਦੇ ਵਿੱਚ ਹੁਣ ਰੈੱਡ ਅਲਰਟ ਜਾਰੀ ਕਰ ਦਿੱਤਾ। ਫਿਰੋਜ਼ਪੁਰ ਦੇ ਵਿੱਚ ਤੜਕਸਾਰ ਪਾਕਿਸਤਾਨ ਦੇ ਵੱਲੋਂ ਬੰਬ ਸੁੱਟੇ ਗਏ ਨੇ, ਜਿਸ ਨੂੰ ਦੇਖਦੇ ਹੋਏ ਬਾਜ਼ਾਰ ਬੰਦ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਆ। ਬਾਜ਼ਾਰ ਬੰਦ ਕਰ ਦਿੱਤੇ, ਲੋਕਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਬਾਹਰ ਨਾ ਨਿਕਲੋ, ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ। ਤਾਂ ਫਿਰੋਜ਼ਪੁਰ ਦੇ ਵਿੱਚ ਦੇਰ ਰਾਤ ਤੋਂ ਗੋਲਾਬਾਰੀ ਦੇਖਣ ਨੂੰ ਮਿਲ ਰਹੀ ਆ। ਪਹਿਲਾਂ ਤਾਂ ਰਾਤ ਦੇ ਸਮੇਂ ਪਾਕਿਸਤਾਨ ਇਹ ਨਾਪਾਕ ਹਰਕਤਾਂ ਕਰ ਰਿਹਾ ਸੀ, ਪਰ ਹੁਣ ਤੜਕਸਾਰ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹਿੱਲ ਗਿਆ। ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਫਿਰੋਜ਼ਪੁਰ ਦੇ ਵਿੱਚ ਸਾਇਰਨ ਵੱਜ ਚੁੱਕਿਆ, ਫਿਰੋਜ਼ਪੁਰ ਦੇ ਵਿੱਚ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ। ਲੋਕਾਂ ਨੂੰ ਅਪੀਲ ਬਾਰ-ਬਾਰ ਕੀਤੀ ਜਾ ਰਹੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਅੰਦਰ ਰਹੋ। ਤਾਂ ਰੈੱਡ ਅਲਰਟ ਫਿਰੋਜ਼ਪੁਰ ਦੇ ਵਿੱਚ ਕਰ ਦਿੱਤਾ ਗਿਆ। ਪਾਕਿਸਤਾਨ ਦੇ ਨਾਲ ਭਾਰਤ ਦੇ ਜੋ ਜੰਗ ਵਿਚਾਲੇ ਮਾਹੌਲ ਆ, ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਘਬਰਾਉਣ ਦੀ ਲੋੜ ਨਹੀਂ ਹੈ, ਪਰ ਆਪਣੇ ਘਰਾਂ ਦੇ ਵਿੱਚ ਰਹੋ ਤਾਂ ਜੋ ਤੁਸੀਂ
ਬਲਾਸਟ ਤੇ ਉਹਦੇ ਕਿੰਨੇ ਪੇਸ਼ੈਂਟ ਹੋਏ ਸਰ, ਕਿੱਥੋਂ ਆਏ ਆ?
ਤਿੰਨ ਪੇਸ਼ੈਂਟ ਆਏ ਨੇ ਖਾਈ ਖੀਮੇ ਦੇ, ਉੱਥੇ ਕੋਈ ਬਲਾਸਟ ਹੋਇਆ। ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਉੱਪਰੋਂ ਕੁਝ ਬੰਬ ਗਿਰਿਆ, ਬੰਬ ਜਾਂ ਉਹਦੀ ਤਰ੍ਹਾਂ ਦੀ ਕੁਝ ਚੀਜ਼ ਸੀ ਜਿਹਦੇ ਨਾਲ ਅੱਗ ਲੱਗ ਗਈ, ਕਾਫੀ ਧਮਾਕਾ ਹੋਇਆ, ਉਹਦੇ ਨਾਲ ਉਹ ਇੰਜਰ ਹੋ ਗਏ। ਲੋਕਾਂ ਨੇ ਆ ਕੇ ਉਹਨਾਂ ਨੂੰ ਕੱਢਿਆ ਤੇ ਤਿੰਨ ਪੇਸ਼ੈਂਟ ਆਏ ਨੇ ਸਾਡੇ ਕੋਲ। ਤਿੰਨਾਂ ਚੋਂ ਇੱਕ ਜਿਹੜੀ ਲੇਡੀ ਹੈ, ਉਹਦੇ ਕਾਫੀ ਜ਼ਿਆਦਾ ਬਰਨ ਨੇ, ਬਾਕੀ ਦੋ ਉਹਨਾਂ ਦੇ ਘੱਟ ਨੇ।
ਕੀ ਉਹ ਖਤਰੇ ਤੋਂ ਬਾਹਰ ਹੈ ਜਾਂ?
ਉਹ ਤਾਂ ਖਤਰੇ ਤੋਂ ਬਾਹਰ ਨਹੀਂ ਹੈ ਲੇਡੀ, ਬਾਕੀ ਦੋ ਠੀਕ ਠੀਕ ਹੈ, ਇੰਨਾ ਵੀ ਨਹੀਂ ਕਹਿ ਸਕਦੇ।
ਟੋਟਲ ਤਿੰਨ ਪੇਸ਼ੈਂਟ ਆ।
ਟੋਟਲ ਖਾਈ ਖੀਮੇ ਦੇ।
ਸਰ, ਕਿੱਥੋਂ ਦੇ ਨੇ?
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨਾ ਕੁ ਹਮਲਾ ਕੀਤਾ ਜਾ ਧਮਾਕੇ ਕੀਤੇ ਗਏ ਨੇ ਪਾਕਿਸਤਾਨ
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਜਿਹੜੇ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? 4 ਤੋਂ 5 ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀ ਸੀ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ
ਸਰ, ਅਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ?
ਫਿਰੋਜ਼ਪੁਰ ਦੇ ਵਿੱਚ ਹੋਇਆ ਸਭ ਤੋਂ ਵੱਡਾ ਧਮਾਕਾ, ਧਮਾਕੇ ਦੇ ਵਿੱਚ ਹੋਏ ਕਈ ਲੋਕ ਜ਼ਖਮੀ। ਤਾਂ ਫਿਰੋਜ਼ਪੁਰ ਪੁਲਿਸ ਜ਼ਖਮੀਆਂ ਦਾ ਹਾਲ ਜਾਣਨ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੀ ਆ। ਤਾਂ ਲਗਾਤਾਰ ਪਾਕਿਸਤਾਨ ਦੇ ਵੱਲੋਂ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਵੱਡਾ ਧਮਾਕਾ ਹੋਇਆ, ਦੋ ਡਰੋਨ ਡਿੱਗੇ ਨੇ ਤਾਂ ਇੱਕ ਡਰੋਨ ਤਾਂ ਘਰ ਦੇ ਉੱਤੇ ਡਿੱਗ ਗਿਆ ਜਿੱਥੇ ਗੱਡੀ ਖੜੀ ਸੀ, ਗੱਡੀ ਨੂੰ ਅੱਗ ਲੱਗ ਗਈ। ਬੜੀ ਮੁਸ਼ੱਕਤ ਦੇ ਨਾਲ ਅੱਗ ਬੁਝਾਈ ਤਾਂ, ਪਰ ਇਸ ਵਿਚਾਲੇ ਕਈ ਲੋਕ ਜ਼ਖਮੀ ਹੋ ਚੁੱਕੇ ਨੇ। ਸਭ ਤੋਂ ਵੱਡੀ ਅਪਡੇਟ ਭਾਰਤ ਪਾਕਿਸਤਾਨ ਵਿਚਾਲੇ ਜੰਗ ਦੇ ਨਾਲ ਜੁੜੀ ਹੋਈ ਹੈ। ਫਿਰੋਜ਼ਪੁਰ ਦੇ ਪਿੰਡ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਤਾਂ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਬਣ ਚੁੱਕਿਆ। ਲਾਈਟ ਦੱਸਿਆ ਜਾ ਰਿਹਾ ਕਿ ਔਨ ਸੀ। ਬਾਰ-ਬਾਰ ਇਸੇ ਕਰਕੇ ਅਪੀਲ ਕੀਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਲਾਈਟ ਆਫ ਰੱਖੋ ਤਾਂ ਜੋ ਤੁਹਾਨੂੰ ਨਿਸ਼ਾਨਾ ਨਾ ਬਣਾਇਆ ਜਾ ਸਕੇ। ਤਾਂ ਫਿਰੋਜ਼ਪੁਰ ਦੇ ਪਿੰਡ ਦੇ ਵਿੱਚ ਵੱਡੇ ਦੋ ਧਮਾਕਿਆਂ ਦੇ ਨਾਲ ਲੋਕ ਡਰੇ ਹੋਏ ਨੇ। ਤਾਂ ਪ੍ਰਸ਼ਾਸਨ ਪਹੁੰਚਿਆ, ਉਹ ਕੀ ਕੁਝ ਕਹਿ ਰਹੇ ਨੇ, ਪ੍ਰਸ਼ਾਸਨ ਦੇ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਉਹਨਾਂ ਦੇ ਨਾਲ ਗੱਲ।
ਸਰ, ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋ ਰਿਹਾ?
ਨੁਕਸਾਨ ਤਾਂ ਨਹੀਂ ਹੋਇਆ, ਬਚਾਅ ਹੀ ਹੈ।
ਤੇ ਕੀ ਇਹ ਟੋਏ ਪਏ ਨੇ ਜ਼ਮੀਨ ਦੇ ਵਿੱਚ?
ਨਹੀਂ, ਆਹ ਸਾਹਮਣੇ ਤੁਹਾਡੇ ਟੋਏ ਪਏ।
ਕਦੋਂ ਕੁ ਪਤਾ ਲੱਗਾ ਜੀ ਇਹ ਵਾਲਾ ਧਮਾਕਾ?
ਇਹ ਕੋਈ 4:45 ਵਜੇ ਦਾ ਟਾਈਮ ਹੋਣਾ ਵਾ।
ਕੋਈ ਨੁਕਸਾਨ ਵਗੈਰਾ ਕੁਝ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਠੀਕ ਹੈ। ਕੋਈ ਅਧਿਕਾਰੀ ਪਹੁੰਚੇ ਸਨ ਇੱਥੇ ਹੋਰ ਵੀ, ਬੀਐਸਐਫ ਜਾਂ?
ਹਾਂਜੀ ਹਾਂਜੀ, ਸਾਰੇ ਆਰਮੀ ਦੇ ਸਾਰੇ ਅਫਸਰ ਆਏ ਉੱਚ ਅਫਸਰ
ਪਿੰਡ ਵਾਸੀਆਂ ਨੂੰ ਵੈਸੇ ਕੀ ਅਪੀਲ ਹੈ ਜੀ, ਜਿਹੜੇ ਲੋਕੀ ਇੱਥੇ ਇਕੱਠੇ?
ਉਹਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਨਾ ਇੱਥੇ ਆਓ, ਨਾ ਬਹੁਤਾ ਰਸ਼ ਨਾ ਪਾਓ, ਆਪਣੇ ਘਰਾਂ 'ਚ ਰਹੋ। ਇਹੀ ਅਪੀਲ ਹੈ ਸਾਡੀ।
ਲੋਕਾਂ ਨੇ ਕਹਿਣਾ ਮਤਲਬ ਕਾਹਦਾ ਧਮਾਕਾ ਹੋਇਆ ਜੀ ਵੈਸੇ, ਕੀ ਲੱਗਦਾ ਜੀ?
ਉਹ ਕਹਿੰਦੇ ਬਲਾਸਟਿੰਗ ਹੋਈ, ਜਿੱਦਾਂ ਹੋਈ ਚੀਜ਼ ਹੋਈ।
ਆਵਾਜ਼ ਵਗੈਰਾ ਸੁਣੀ ਉਹਨਾਂ?
ਆਵਾਜ਼ ਨਹੀਂ ਦਿੱਤਾ।
ਤੁਸੀਂ ਸੁਣਿਆ, ਨੌਜਵਾਨ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਡਰਾਉਣ ਵਾਲੀਆਂ ਤਸਵੀਰਾਂ ਨੇ। ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਅਜਿਹੇ ਹਮਲੇ ਕੀਤੇ ਜਾ ਰਹੇ ਨੇ, ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ। ਵਿੱਚ ਫਿਰ ਹੋਇਆ ਵੱਡਾ ਧਮਾਕਾ ਅੰਮ੍ਰਿਤਸਰ ਦੇ ਪਿੰਡ ਦੇ ਵਿੱਚ। ਤੜਕਸਾਰ ਵੱਡੇ ਧਮਾਕੇ ਦੇ ਨਾਲ ਲੋਕ ਸਹਿਮ ਗਏ ਨੇ। ਤਾਂ ਤੜਕਸਾਰ ਸਾਹਨੀ, ਮਲਕਪੁਰ, ਖਲਿਆਣ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਤਾਂ ਵੱਡਾ ਧਮਾਕਾ ਹੋਇਆ, ਧਮਾਕੇ ਦੇ ਨਾਲ ਲੋਕ ਡਰ ਚੁੱਕੇ ਨੇ। ਤਾਂ ਰੈੱਡ ਅਲਰਟ ਫਿਰੋਜ਼ਪੁਰ ਦੇ ਵਿੱਚ ਵੀ ਕਰ ਦਿੱਤਾ ਗਿਆ, ਬਠਿੰਡਾ ਦੇ ਕਈ ਪਿੰਡਾਂ ਦੇ ਵਿੱਚ ਰੈੱਡ ਅਲਰਟ ਕਰ ਦਿੱਤਾ ਗਿਆ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਘਰਾਂ ਦੇ ਵਿੱਚ ਰਹੋ। ਬਾਜ਼ਾਰ ਤੱਕ ਫਿਰੋਜ਼ਪੁਰ ਦੇ ਬੰਦ ਕਰਵਾ ਦਿੱਤੇ ਗਏ ਨੇ। ਅੰਮ੍ਰਿਤਸਰ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ ਕਿਉਂਕਿ ਸਰਹੱਦੀ ਇਲਾਕਾ ਆ। ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਪਿੰਡਾਂ ਨੂੰ, ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਪਹਿਲਾਂ ਰਾਤ ਦੇ ਸਮੇਂ ਹਮਲੇ ਕੀਤੇ ਜਾ ਰਹੇ ਸੀ, ਪਰ ਪਾਕਿਸਤਾਨ ਹੁਣ ਦਿਨ ਦੇ ਸਮੇਂ ਹਮਲੇ ਕਰਦਾ ਹੋਇਆ ਨਜ਼ਰ ਆ ਰਿਹਾ, ਆਪਣੀ ਨਾਪਾਕ ਹਰਕਤਾਂ ਤੋਂ ਬਾਜ਼ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ ਪਹਿਲਾਂ ਪਹਿਲਗਾਮ ਦੇ ਵਿੱਚ ਬੇਕਸੂਰਾਂ ਨੂੰ ਮਾਰਿਆ ਤੇ ਹੁਣ ਜਦੋਂ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਜਵਾਬ ਦੇਣ ਦੀ ਗੱਲ ਕੀਤੀ ਤਾਂ ਪਾਕਿਸਤਾਨ ਪੰਜਾਬ ਨੂੰ ਨਿਸ਼ਾਨਾ ਬਣਾ ਰਿਹਾ। ਤਾਂ ਤੁਹਾਡੀ ਸੁਰੱਖਿਆ ਇਸੇ ਦੇ ਵਿੱਚ ਆ। ਤੁਸੀਂ
ਉਜਾਗਰ ਸਿੰਘ।
ਕੀ ਘਟਨਾ ਹੋਈ ਹੈ?
ਘਟਨਾ ਬਾਈ ਜੀ, ਰਾਤ ਕਰੀਬ 2:15 ਕੁ ਵਜੇ ਮੰਨ ਲਓ ਇੱਕ ਤੇਜ਼ ਰੋਸ਼ਨੀ ਤੇ ਧਮਾਕਾ ਹੋਇਆ, ਜਿਹਦੇ ਨਾਲ ਕਿ ਲੋਕਾਂ ਦੀ ਬਾਰੀਆਂ ਖਿੜਕੀਆਂ ਖੁੱਲ੍ਹ ਗਈਆਂ, ਸ਼ੀਸ਼ੇ ਵਗੈਰਾ ਪੂਰੇ ਖੜਕੇ। ਉਸ ਤੋਂ ਬਾਅਦ ਅੰਦਾਜ਼ਾ ਹੋ ਗਿਆ, ਕੁਝ ਲੋਕ ਕਹਿਣ ਲੱਗੇ ਵੀ ਕੋਈ ਅਸਮਾਨੀ ਬਿਜਲੀ ਡਿੱਗ ਸਕਦੀ ਆ, ਪਰ ਬਾਅਦ ਦੇ ਵਿੱਚ ਜਦੋਂ 20 ਕੁ ਮਿੰਟਾਂ ਬਾਅਦ ਲੋਕਾਂ ਨੇ ਖੇਤਾਂ ਵੱਲ ਵੇਖਿਆ ਤਾਂ ਇੱਕ ਪਰਾਲੀ ਨੂੰ ਅੱਗ ਲੱਗੀ ਹੋਈ ਸੀ, ਕਣਕ ਦੇ ਪਰਾਲ ਨੂੰ। ਜਦੋਂ ਉੱਥੇ ਅੱਗ ਬੁਝਾਉਣ ਲਈ ਪਹੁੰਚੇ ਲੋਕ ਤਾਂ ਉੱਥੇ ਥੋੜ੍ਹਾ ਅੱਗੇ ਜਾ ਕੇ ਇੱਕ ਡਰੋਨ ਜਿਹੜਾ ਡਿੱਗਿਆ ਸੀਗਾ, ਉਹਨੇ 5-6 ਫੁੱਟ ਜਿਹੜਾ ਖੱਡਾ ਧਰਤੀ ਹੇਠਾਂ ਕਰਤਾ ਸੀ, ਉਹਦਾ ਪਾਰਟ ਪਏ ਸੀਗੇ, ਇਲੈਕਟ੍ਰੋਨਿਕ ਪਲੇਟਾਂ ਵਗੈਰਾ, ਜਿਸ ਤਰ੍ਹਾਂ ਦੀ ਚਾਦਰ ਹੁੰਦੀ ਆ ਉਸ ਤਰ੍ਹਾਂ ਦੇ ਪਾਰਟ ਆ ਜਿਹੜੇ 10-15 ਕਿੱਲੇ ਏਕੜ ਦੇ ਵਿੱਚ ਉਹ ਖਿਲਰੇ ਹੋਏ ਸੀ ਨੇੜੇ ਨੇੜੇ।
ਕੋਈ ਨੁਕਸਾਨ ਵਗੈਰਾ?
ਨੁਕਸਾਨ ਇਸ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੈਗਾ, ਕਿਉਂਕਿ ਸਰ ਉਹ ਖੇਤਾਂ ਦੇ ਵਿੱਚ ਜਿਹੜਾ ਉਹ ਡਿੱਗਿਆ, ਪਿੰਡ ਤੋਂ ਲਗਭਗ 10।
चौधरी, गाजीपुर कुल्लियाँ का रहने वाला हूँ। तो जो ये ड्रोन आया है, जो हमारी इंडियन आर्मी ने ऊपर ही इसको फाड़ दिया है। अगर ना फाड़ा जाता तो शायद हमारा ये गुरुद्वारा साहब के ऊपर से आया पूरा पूरा कोटली, अपना कोटली अर्जन सिंह पूरा शायद ख़त्म होता, पर लेकिन भगवान की कृपा से बचाव हो गया, गुरुद्वारा साहब की कोई कृपा हुई। पर लेकिन हमारी जो इंडियन आर्मी है, टाइगर डिवीजन, इन्होंने बहुत तरीके से जवाब दे रहे हैं। पाकिस्तान कोई भी कार्रवाई करे, या आरटी फायरिंग होती है, चाहे कोई भी होती है, लेकिन बड़ी तरीके से जवाब दे रहे हैं। लेकिन हम भी आर्मी के साथ कंधे के साथ कंधा मिलाकर साथ हैं। कभी भी ज़रूरत पड़े आर्मी की, हमारी पूरी जनता आर्मी के साथ है। इंडियन आर्मी जिंदाबाद, टाइगर डिवीजन जिंदाबाद, इंडियन आर्मी जिंदाबाद, टाइगर डिवीजन।
ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਪੀਸੀਆਣਾ ਦੇ ਵਿੱਚ ਹੋਇਆ ਵੱਡਾ ਬਲਾਸਟ। ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਲਗਾਤਾਰ ਬਠਿੰਡਾ ਦੇ ਵਿੱਚ ਬਲਾਸਟ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜ਼ਿਲ੍ਹਾ ਬਰਨਾਲਾ ਦਾ ਠੀਕਰੀ ਵਾਲਾ, ਉੱਥੇ ਵੀ ਧਮਾਕਾ ਹੋਇਆ, ਪਰ ਜ਼ਿਲ੍ਹਾ ਬਠਿੰਡੇ ਦੇ ਪੀਸੀਆਣਾ ਦੇ ਵਿੱਚ ਜੋ ਬਲਾਸਟ ਹੋਇਆ, ਉਸ ਤੋਂ ਬਾਅਦ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਲੋਕਾਂ ਨੂੰ ਕਹਿ ਦਿੱਤਾ ਗਿਆ ਘਰਾਂ ਤੋਂ ਬਾਹਰ ਨਾ ਨਿਕਲੋ। ਤੜਕਸਾਰ ਇਹ ਵੱਡਾ ਧਮਾਕਾ ਹੋਇਆ। ਪਹਿਲਾਂ ਰਾਤ ਦੇ ਸਮੇਂ ਧਮਾਕੇ ਹੋ ਰਹੇ ਸੀ, ਤਾਂ ਹੁਣ ਤੜਕਸਾਰ ਜਿਹੜੇ ਧਮਾਕੇ ਦੇਖਣ ਨੂੰ ਮਿਲ ਰਹੇ ਆ। ਤਾਂ ਹੁਣ ਤੱਕ ਕਿੱਥੇ ਕਿੱਥੇ ਧਮਾਕੇ ਹੋ ਚੁੱਕੇ ਨੇ, ਕਿਹੜਾ ਕਿਹੜਾ ਸ਼ਹਿਰ ਰੈੱਡ ਅਲਰਟ ਦੇ ਉੱਤੇ ਕਰ ਦਿੱਤਾ, ਦੱਸ ਦਈਏ ਕਿ ਗੁਰਦਾਸਪੁਰ ਰੈੱਡ ਅਲਰਟ ਦੇ ਉੱਤੇ ਕਰ ਦਿੱਤਾ ਗਿਆ, ਅੰਮ੍ਰਿਤਸਰ ਰੈੱਡ ਅਲਰਟ ਦੇ ਉੱਤੇ ਕਰ ਦਿੱਤਾ ਗਿਆ, ਫਿਰੋਜ਼ਪੁਰ ਰੈੱਡ ਅਲਰਟ ਕਰ ਦਿੱਤਾ ਗਿਆ, ਬਠਿੰਡਾ ਦਾ ਪੀਸੀਆਣਾ ਰੈੱਡ ਅਲਰਟ ਕਰ ਦਿੱਤਾ ਗਿਆ, ਜਿੱਥੇ ਸਭ ਤੋਂ ਵੱਡਾ ਧਮਾਕਾ ਹੋਇਆ। ਪੰਜਾਬ ਦੇ ਨਾਲ ਹਰਿਆਣਾ ਦੇ ਵਿੱਚ ਵੀ ਸਿਰਸਾ ਦੇ ਵਿੱਚ ਵੀ ਬਲਾਸਟ ਹੋਇਆ। ਸਿਰਸਾ ਦੇ ਪਿੰਡ ਦੇ ਵਿੱਚ, ਖਵਾਜਾ ਪਿੰਡ ਦੇ ਵਿੱਚ ਬਲਾਸਟ ਹੋਇਆ। ਮਿਜ਼ਾਈਲ ਮਿਲੀ ਆ, ਮਿਜ਼ਾਈਲ ਦੇ ਟੁਕੜੇ ਮਿਲ ਰਹੇ ਨੇ, ਤਾਂ ਲੋਕ ਡਰੇ ਹੋਏ ਨੇ। ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਸਾਰੀ ਥਾਵਾਂ ਦੇ ਉੱਤੇ ਬਲਾਸਟ ਹੋ ਰਹੇ ਨੇ, ਗੁਰਦਾਸਪੁਰ, ਪਠਾਨਕੋਟ। ਹਾਲਾਂਕਿ ਬਠਿੰਡਾ ਦੀ ਜੇਕਰ ਗੱਲ ਕੀਤੀ ਜਾਵੇ, ਬਠਿੰਡਾ ਜਿੱਥੇ ਪੀਸੀਆਣਾ ਦੇ ਵਿੱਚ ਡਿਫੈਂਸ ਦੀ ਜਿਹੜੀ ਏਅਰ ਬੇਸ ਵੀ ਬਣੀ ਹੋਈ ਆ, ਤਾਂ ਏਅਰ ਬੇਸ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਸੀ ਜਾਂ ਫਿਰ ਲੋਕਾਂ ਨੂੰ ਆਮ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਜਿਸ ਤਰੀਕੇ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਜਿਹੜਾ ਵੱਡਾ ਬਲਾਸਟ ਹੋਇਆ, ਇੱਕ ਗੱਡੀ ਦੇ ਉੱਤੇ ਆ ਕੇ, ਘਰ ਦੇ ਅੰਦਰ ਗੱਡੀ ਜੋ ਖੜੀ ਸੀ ਉਸ ਦੇ ਉੱਤੇ ਆ ਕੇ ਡਰੋਨ ਡਿੱਗਿਆ, ਤਾਂ ਉਹ ਗੱਡੀ ਜਿਹੜੀ ਆ ਉਸ ਨੂੰ ਅੱਗ ਲੱਗ ਜਾਂਦੀ ਆ, ਸੜ ਕੇ ਸੁਆਹ ਹੋ ਜਾਂਦੀ ਆ। ਉਸ ਦੇ ਵਿੱਚ ਲੋਕ ਵੀ ਕਈ ਜ਼ਖਮੀ ਹੋ ਜਾਂਦੇ ਨੇ। ਲੋਕਾਂ ਦੇ ਹਾਲਾਤ ਉਹ ਦੇਖੇ ਨਹੀਂ ਜਾਂਦੇ। ਖੂਨ ਨਾਲ ਲਥਪਥ ਲੋਕ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਤਾਂ ਘਰ ਦੇ ਸ਼ੀਸ਼ੇ ਤੱਕ ਟੁੱਟੇ ਨੇ, ਤਾਂ ਲੋਕ ਇਕੱਠੇ ਹੋ ਜਾਂਦੇ ਨੇ, ਲੋਕ ਦੇਖਣ ਲੱਗ ਜਾਂਦੇ ਨੇ, ਫਿਰ ਉੱਥੇ ਚਾਨਣ ਹੋ ਜਾਂਦਾ, ਲਾਈਟ ਔਨ ਹੋ ਜਾਂਦੀ ਆ। ਪਰ ਅਜਿਹਾ ਤੁਸੀਂ ਬਿਲਕੁਲ ਨਹੀਂ ਕਰਨਾ, ਤੁਸੀਂ ਅਜਿਹਾ ਨਹੀਂ ਕਰਨਾ। ਜੇਕਰ ਰਾਤ ਦੇ ਸਮੇਂ ਕੋਈ ਵੀ ਹੱਥ ਤੁਹਾਡੇ ਘਰ ਦੇ ਨੇੜੇ ਤੇੜੇ ਕੋਈ ਬਲਾਸਟ ਹੁੰਦਾ, ਤੁਸੀਂ ਲਾਈਟਾਂ ਔਨ ਨਹੀਂ ਕਰਨੀਆਂ, ਤਾਂ ਜੋ ਫਿਰ ਕੋਈ ਦੁਸ਼ਮਣ ਨੂੰ ਕੋਈ ਅਜਿਹਾ ਵੱਡਾ ਜਿਹੜਾ ਉਹਨਾਂ ਨੂੰ ਇਹ ਮਿਲ ਜਾਵੇ ਕਿ ਹਾਂ, ਇੱਥੇ ਜ਼ਿਆਦਾ ਲਾਈਟਾਂ ਜਗ ਰਹੀਆਂ ਨੇ, ਇੱਥੇ ਵੱਡਾ ਹਮਲਾ ਕਰਕੇ ਅਸੀਂ ਭਾਰਤ ਨੂੰ ਜਵਾਬ ਦਈਏ। ਤੁਸੀਂ ਆਪਣੇ ਘਰਾਂ ਦੇ ਅੰਦਰ ਰਹਿਣਾ, ਵੱਧ ਤੋਂ ਵੱਧ ਤੁਸੀਂ ਲਾਈਟਾਂ ਆਫ ਕਰਕੇ, ਸਾਰੀਆਂ ਲਾਈਟਾਂ ਆਫ ਕਰਕੇ ਰੱਖਣੀਆਂ। ਕਈਆਂ ਦੇ ਸੀਸੀਟੀਵੀ ਕੈਮਰੇ ਨੇ, ਉਹਨਾਂ ਦੀਆਂ ਲਾਈਟਾਂ ਆਫ ਨਹੀਂ ਹੁੰਦੀਆਂ, ਤਾਂ ਉਹਨਾਂ ਦੀ ਲਾਈਟਾਂ ਵੀ ਤੁਸੀਂ ਆਫ ਕਰਨੀਆਂ ਨੇ, ਤਾਂ ਜੋ ਕੋਈ ਵੀ ਇਸ ਤਰੀਕੇ ਦੀ ਕਮੀ ਨਾ ਹੋਵੇ ਤੁਹਾਡੇ ਵੱਲੋਂ, ਕਿਉਂਕਿ ਪ੍ਰਸ਼ਾਸਨ ਤੁਹਾਡਾ ਸਹਿਯੋਗ ਮੰਗ ਰਿਹਾ। ਤਾਂ ਬਠਿੰਡਾ ਦੀ ਜੇਕਰ ਗੱਲ ਕੀਤੀ ਜਾਵੇ, ਬਠਿੰਡਾ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਹੀ, ਪਠਾਨਕੋਟ ਦੀ ਗੱਲ ਕਰੀਏ, ਪਠਾਨਕੋਟ ਦੇ ਏਅਰਬੇਸ ਤੇ ਹਮਲਾ ਹੋਇਆ ਸੀ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਪਠਾਨਕੋਟ ਦੇ ਏਅਰਪੋਰਟ ਦੇ ਉੱਤੇ ਹਮਲੇ ਦੀ ਕੋਸ਼ਿਸ਼ ਹੋਈ ਸੀ। ਪਰ ਬਠਿੰਡਾ, ਬਰਨਾਲਾ, ਫਿਰੋਜ਼ਪੁਰ, ਫਰੀਦਕੋਟ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। ਤਾਂ ਫਿਰੋਜ਼ਪੁਰ ਦੇ ਵਿੱਚ ਹੁਣ ਵੀ ਸਾਇਰਨ ਵੱਜਿਆ, ਹੁਣ ਵੀ ਸਾਇਰਨ ਵਜਾ ਦਿੱਤਾ, ਰੈੱਡ ਅਲਰਟ ਕਰ ਦਿੱਤਾ। ਤਾਂ ਸਾਇਰਨ ਦਾ ਮਤਲਬ ਕਿ ਤੁਸੀਂ ਅਲਰਟ ਹੋ ਜਾਓ, ਤੁਸੀਂ ਸੁਰੱਖਿਅਤ ਹੋ ਜਾਓ, ਤੁਸੀਂ ਅਲਰਟ ਹੋ ਜਾਓ। ਤਾਂ ਸਾਇਰਨ ਵੱਜ ਰਹੇ ਨੇ ਬਾਰ-ਬਾਰ। ਬਠਿੰਡਾ ਦਾ ਭਿਸਿਆਣਾ ਵੀ ਰੈੱਡ ਅਲਰਟ ਦੇ ਉੱਤੇ ਕਰ ਦਿੱਤਾ ਗਿਆ। ਲਗਾਤਾਰ ਇਹ ਜਿਹੜੀਆਂ ਨੇ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਅੱਗੇ ਸਾਂਝੀਆਂ ਕਰੋ ਅਪਡੇਟਸ, ਤਾਂ ਜੋ ਜਿਹੜੇ ਲੋਕ ਨੇ ਹਾਲੇ ਵੀ ਉਹਨਾਂ ਨੂੰ ਨਹੀਂ ਪਤਾ ਕਿ ਕਿੱਥੇ-ਕਿੱਥੇ ਧਮਾਕੇ ਹੋ ਰਹੇ ਨੇ। ਕਈ ਲੋਕ ਹਾਲੇ ਵੀ ਇਸ ਨੂੰ ਮਜ਼ਾਕ ਦੇ ਵਿੱਚ ਲੈ ਰਹੇ ਨੇ, ਕਈ ਲੋਕ ਸੀਰੀਅਸ ਨਹੀਂ ਲੈ ਰਹੇ, ਕਈ ਲੋਕ ਜੰਗ ਸ਼ਬਦ ਨੂੰ ਬਹੁਤ ਛੋਟਾ ਸਮਝ ਰਹੇ ਨੇ, ਪਰ ਜੰਗ ਸ਼ਬਦ ਬਹੁਤ ਛੋਟਾ ਨਹੀਂ ਆ। ਜਿਨ੍ਹਾਂ ਦੇ ਘਰਾਂ ਦੇ ਉੱਤੇ ਹੁਣ ਬਲਾਸਟ ਹੋ ਰਹੇ ਨੇ, ਉਹਨਾਂ ਨੂੰ ਜਾ ਕੇ ਪੁੱਛੋ ਕਿ ਜੰਗ ਸ਼ਬਦ ਕਿੰਨਾ ਵੱਡਾ ਲੱਗਣ ਲੱਗ ਪਿਆ ਹੋਵੇਗਾ ਉਹਨਾਂ ਨੂੰ। ਤਾਂ ਲਾਈਟਾਂ ਆਫ ਜ਼ਰੂਰ ਰੱਖਣਾ ਰਾਤ ਦੇ ਸਮੇਂ, ਪਰ ਦਿਨ ਦੇ ਸਮੇਂ ਤੁਸੀਂ ਇਕੱਠ ਨਹੀਂ ਕਰਨਾ, ਪਾਰਕਾਂ ਦੇ ਵਿੱਚ ਨਹੀਂ ਜਾਣਾ, ਦੁਕਾਨਾਂ ਤੇ ਨਹੀਂ ਜਾਣਾ, ਮੌਲਾਂ 'ਚ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਕਰਾਊਡ ਨਹੀਂ ਦਿਖਾਉਣਾ ਤੁਸੀਂ, ਕਿਉਂਕਿ ਹੁਣ ਪਾਕਿਸਤਾਨ ਆਪਣੀ ਨਾਪਾਕ ਹਰਕਤਾਂ ਦੇ ਉੱਤੇ ਉਤਰ ਆਇਆ। ਹਾਲਾਂਕਿ ਪਹਿਲਾਂ ਵੀ ਨਾਪਾਕ ਹਰਕਤਾਂ ਕਰਦਾ ਆ ਰਿਹਾ ਪਾਕਿਸਤਾਨ, ਪਰ ਹੁਣ ਦਿਨ ਦੇ ਵਿੱਚ ਪਾਕਿਸਤਾਨ ਵੱਲੋਂ ਇਸ ਤਰੀਕੇ ਦੇ ਹਮਲੇ ਕੀਤੇ ਜਾ ਰਹੇ ਨੇ। ਤਾਂ ਆਪਣੀ ਸੁਰੱਖਿਆ, ਤੁਹਾਡੀ ਸੁਰੱਖਿਆ, ਤੁਹਾਡੇ ਨਾਲ ਦੂਜਿਆਂ ਦੀ ਸੁਰੱਖਿਆ ਬਹੁਤ ਜ਼ਰੂਰੀ ਆ। ਤਾਂ ਲਗਾਤਾਰ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੋਰ ਵੀ ਜੋ